ਰੁਕੋ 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 ਓਏ, ਪ੍ਰੇਅਰ ਹੁੰਦੀ ਆ, ਪ੍ਰੇਅਰ ਹੁੰਦੀ ਆ, ਮੈਨੂੰ ਦੇਖਣ ਦਿਓ।
ਕੀ ਹੋ ਗਿਆ? ਕੀ ਹੋ ਗਿਆ?
ਓਏ ਮੈਂ ਕਹਿਣਾ ਪ੍ਰੇਅਰ ਹੁੰਦੀ ਆ, ਆਪਾਂ ਨੂੰ ਖੜੇ ਕਰਨਗੇ ਉਹ ਸਟੇਜ ਦੇ ਉੱਤੇ। ਛੱਡੋ ਪਰੇ, ਸਕੂਲ ਨਹੀਂ ਜਾਂਦੇ,
ਹਾਂ, ਫਿਰ ਹੋਰ ਤੇ ਸਕੂਲ ਨਹੀਂ ਗਏ, ਹੋਰ ਕਿੱਥੇ ਜਾਵਾਂਗੇ?
ਚੱਲਦੇ ਆ ਆਪਾਂ, ਜਾਂ ਤੈਨੂੰ ਲੈ ਕੇ ਚੱਲਦਾ ਮੈਂ, ਆ ਜਾਓ। ਛੱਡੋ ਪਰ
ਅੱਬਾ ਜੇ ਇੱਥੇ ਕਿਤੇ ਆਪਣੇ ਬਾਪੂ ਨੂੰ ਦੇਖ ਲਿਆ, ਭੰਨੂਗਾ ਬਹੁਤ ਯਾਰ। ਆਪਾਂ ਸਕੂਲੇ ਚੱਲਦੇ ਆਂ,
ਕੋਈ ਨਾ ਓਏ, ਉਹ ਪ੍ਰੇਅਰ ਹੁੰਦੀ ਆ। ਹਾਂ ਦੱਸੋ ਫਿਰ ਕੀ ਕਰਨਾ?
ਭੱਜ ਚੱਲਦੇ ਆਂ।
ਚੱਲੀਏ, ਤੁਸੀਂ ਦੱਸੋ ਓਏ ਕੀ ਕਰਨਾ?
ਬਈ ਮੇਰੀ ਮਾਤਾ ਦਾ ਚਿੱਤਰ ਕੁੱਟਦਾ ਸੀ ਆ ਘੁੰਗਣੇ ਨਾਲ ਉੱਪਰ ਹੀ ਠੰਡਾ।
ਕੁਛ ਨਹੀਂ ਹੁੰਦਾ।
ਉਹ ਬਾਈ,
ਮੇਰਾ ਬਾਬਾ ਜੁੜਾ ਅੱਡ ਦਿੰਦਾ, ਕੱਲ ਤੇਰੇ ਵਿੱਚ ਉੱਤੇ ਮੈਨੂੰ ਢਾ ਲਿਆ।
ਆਂਦਾ ਮਾਮਾ, ਮੈਂ ਦੇਖਦਾ ਅੰਦਰ ਜਾ ਕੇ।
ਓਏ ਤੂੰ ਨਾ ਜਾ ਓਏ, ਤੇ ਤੋਂ ਭੱਜਿਆ ਨਹੀਂ ਆਣਾ ਹੈਗਾ।
ਹਾਂ,
ਉਹ ਮੇਰੀ ਪ੍ਰੀਤੀ ਆਇਆ ਪਰਾਂ ਹੋਏ ਦੇਖਣ ਤੇ।
ਆਂਦਾ ਕੀ ਹੋਇਆ, ਬੈਠੀ ਹੂੰ ਇੱਥੇ ਕਿਤੇ।
ਓ ਮੇਰੀ ਕਾਲੋ ਆਈ ਆ, ਪਰੇ ਆ ਜਾ।
ਅੰਦਰ ਆ ਕੇ ਦੇਖਦੇ ਓਏ, ਆ ਜਾਓ ਆ ਜਾਓ ਆ ਜਾਓ।
ਓਏ ਉਰੇ ਆ ਓਏ। ਓਏ ਓਏ ਰੁਕ ਓਏ ਓਏ, ਇੱਕ ਪੰਗਾ ਪੈ ਗਿਆ ਆ, ਟੌਪਰ ਆਉਂਦਾ, ਇਹਨੇ ਕਲਾਸ 'ਚ ਦੱਸ ਦੇਣਾ।
ਕੀ ਹੋ ਗਿਆ?
ਰੁਕ ਓਏ, ਸਕੂਲ ਜਾਣਾ ਹੈ? ਕਿਉਂ ਜਾਣਾ? ਕਿਉਂ ਜਾਣਾ?
ਇੱਥੇ ਨੂੰ ਲੈਣਾ
ਕਿਉਂ ਜਾਣਾ ਹੈ? ਘਰੇ ਬੈਠਾ ਪੜੀ ਜਾਣਾ, ਛੱਡਣਾ ਚੱਲ।
ਇਹ ਟੋਪੀ ਕਰਦੇ ਦੀ ਟੋਪੀ ਆ, ਪੜਦਾ ਬਹੁਤ ਆ ਇਹ।
ਹਾਂ ਚੱਲ ਆ, ਛੱਡ, ਤੈਨੂੰ ਲੈ ਕੇ ਚੱਲਦੇ ਆ ਯਾਰ।
ਰੋਟੀ ਰੋਟੀ ਹੈਗੀ ਆ ਬੈਗ 'ਚ?
ਕਿਉਂ ਨਹੀਂ ਜਾਣਾ?
ਟੋਪੀ ਤਾਂ ਨਹੀਂ।
ਕਿਉਂ ਜਾਣਾ ਸਕੂਲ?
ਉਹ ਤੂੰ ਸਾਲੇ ਉੱਤਰ ਥੱਲੇ ਉੱਤਰ।
ਓ ਮਾਸਟਰ ਦੱਸਿਓ, ਮਾਸਟਰ ਦੱਸਿਓ, ਚੱਲ ਚੱਲ ਮੋੜ।
ਓਏ ਜਾਂਦੇ ਐ ਦੀ ਚਾਕਲੀ
ਓਏ ਉੱਤਰ ਉੱਤਰ।
ਆ ਚਲਾਉਣਾ, ਮੈਂ ਚਲਾਉਣਾ।
ਦੇ।
ਓਏ ਓਏ ਓਏ, ਪਰੇ ਹੋ ਜਾ, ਪਰੇ ਹੋ ਜਾ।
ਓਏ
ਓਏ ਓਏ ਓਏ ਓਏ, ਆ ਮਰ ਜਾ ਟਾਪਰਾ, ਇੰਨੀ ਲੱਡੂ ਸੈਂਕੜੀ ਚੱਕੀ ਫਿਰਦਾ,
ਆ ਵਾਕਈ ਮੈਂ ਆ ਗਿਆ, ਹਟ ਜਾ, ਤੈਨੂੰ ਬਚਾਉਣ ਆ ਗਿਆ ਮੈਂ।
ਦੱਸਦਾ ਦੇ ਵੀ ਬ੍ਰੇਕ ਨਹੀਂ ਹੈਗੇ।
ਐਸੇ ਮੰਗੇ ਲੈਂਦੇ ਕਾਹਤੋਂ ਹੁੰਦੇ ਨੇ?
ਤੂੰ ਸਾਲਿਆ ਉਰੇ ਬੈਠਾਂਗਾ, ਤੈਨੂੰ ਦੱਸ ਨਹੀਂ ਸਕਦਾ ਵੀ ਇਹਦੇ ਬ੍ਰੇਕ ਨਹੀਂ ਹੈਗੇ। ਓਏ ਓਏ, ਓ ਤੂੰ ਕੱਲਾ ਖੜਾ, ਬਹਿ ਜਾ ਥੱਲੇ।
ਉਹ ਆ ਗਾ, ਤੂੰ ਮੇਰੇ ਨੀਤਰ ਲਾਈ ਜਾਂਦਾ।
ਬੰਟੀ ਬਈ, ਆਹ ਕੰਮ ਦਾ ਸਵਾਦ ਹੈ ਬਹੁਤ, ਮੈਨੂੰ ਆਪਣੇ ਨਾਲ ਰੱਖ ਲਓ।
ਓਏ ਟਾਪਰਾਂ ਦਾ ਸਾਡੇ ਗਰੁੱਪ 'ਚ ਕੀ ਕੰਮ ਆ?
ਓਏ
ਕੀ ਹੋ ਗਿਆ ਬਾਈ?
ਅੱਜ ਤੋਂ ਬਾਅਦ ਇਹ ਆਪਣੇ ਗਰੁੱਪ ਚ ਐਡ ਆ, ਆਪਣੇ ਸ਼ਮਸ਼ੇਰ ਗਰੁੱਪ ਦਾ ਇੱਕ ਨਵਾਂ ਬੰਦਾ ਐਡ ਹੋ ਗਿਆ। ਹਾਂ ਬਾਈ, ਗੱਲ ਸੁਣ ਲਓ ਮੇਰੀ ਸਾਰੇ ਜਾਣੇ, ਅੱਜ ਤੋਂ ਬਾਅਦ ਆਪਣੇ ਸ਼ਮਸ਼ੇਰ ਗਰੁੱਪ ਦਾ ਅੰਕਿਤ ਪ੍ਰਧਾਨ ਬਣਨ ਲੱਗਿਆ। ਜੇ ਕਿਸੇ ਨੂੰ ਦੁੱਖ ਤਕਲੀਫ ਹੈਗਾ ਦੱਸ ਦੋ।
ਉੱਥੇ ਮੈਨੂੰ
ਹੂੰ ਪਹਿਲਾਂ ਜਿੱਪ ਤਾਂ ਲਾ ਲਾ, ਪ੍ਰਧਾਨ ਬਣਦਾ। ਤੈਨੂੰ ਪਤਾ ਕਿੰਨੇ ਨੰਬਰ ਲੈਂਦਾ ਇਹ ਆਪਣੇ? ਬਾਈ ਤੂੰ ਐਂ ਕਰੀ, ਕੱਲ ਨੂੰ ਨਾ ਆਲੂ ਵਾਲੇ ਪਰੌਂਠੇ ਬਣਾ ਕੇ ਲੈ ਕੇ ਆਈ ਮੰਮੀ ਤੋਂ, ਆਪਾਂ ਫੇਰ ਚੱਲਾਂਗੇ, ਠੀਕ ਆ? ਨਾਲ ਕੋਈ ਸਬਜ਼ੀ, ਪਨੀਰ ਦੀ ਸਬਜ਼ੀ ਲਈ।
ਮਲਾਈ ਜ਼ਰੂਰ ਲਈ ਨਾਲ ਮਲਾਈ।
ਹੈਂ? ਮਲਾਈ, ਇਹਨੂੰ ਮਲਾਈ ਦੇ।
ਉਹਨਾਂ ਦੇ ਘਰੇ ਦੋ ਮੱਝਾਂ ਨੇਗੀਆਂ, ਇੱਕ ਤਾਰੋ ਇੱਕ ਮਾਰੋ।
ਹੈਂ ਹੈਂ ਲੈ ਕੇ ਆਈ, ਠੀਕ ਆ?
ਆਹੋ,
ਕੱਲ ਨੂੰ ਪਨੀਰ ਦੀ ਸਬਜ਼ੀ ਵੀ ਲਿਆਈ।
ਤਾਰੋ ਤਾਂ ਹਜੇ ਮੈਂ ਕਹਿੰਦਾ ਪਰਸੋਂ ਸੂ ਕੇ ਹਟ ਗਿਆ, ਬੋਲੀ ਬੁਲੀ ਬਣੀ ਹੋਊ, ਉਹ ਵੀ ਚੱਕ ਲਈ।
ਹਾਂ ਉਹ ਚਲੋ ਆ ਜਾਓ ਫਿਰ ਆਪਾਂ ਚੱਲੀਏ।
ਮੈਂ ਯਾਰ
ਹਾਂ,
ਕਾਹਨੂੰ ਤੋੜਨੀ ਆ?
ਯਾਰ ਮੈਨੂੰ ਭੁੱਖ ਬਹੁਤ ਲੱਗੀ ਆ।
ਉਹ ਤੂੰ ਵੀ ਦੇਣੀ ਆ।
ਭੁੱਖ ਲੱਗੀ ਆ?
ਹੋਰ।
ਅੱਖਾਂ ਮੀਚ, ਮੂੰਹ ਅੱਡ ਲਾ, ਮੂੰਹ ਅੱਡ ਲਾ, ਮੂੰਹ ਅੱਡ ਲਾ, ਅੱਖਾਂ ਮੀਚ ਲਾ, ਖਾ ਲਾ।
ਅੱਖਾਂ ਮੇਰੇ ਕੀ ਕਰਾਂ, ਖਾਇਆ। ਇਹ ਕੀ ਹੈ?
ਆ ਤੈਨੂੰ ਤਾਂ ਆਪ ਦਾ ਕਿਹਾ ਤੂੰ ਭੁੱਖ ਲੱਗੀ ਆ।
ਭੁੱਖ ਲੱਗਿਆ ਮੈਂ ਬੱਕਰੀਆਂ।
ਭਾਈ, ਅੱਧੀ ਛੁੱਟੀ ਦਾ ਟਾਈਮ ਹੋ ਗਿਆ ਓਏ।
ਫੇਰ
ਪ੍ਰੀਤੋਂ ਦੇਖਣ ਚੱਲਦੇ ਆ ਓਏ।
ਹੈਂ?
ਚੱਲ ਤੈਨੂੰ ਪ੍ਰੀਤੋ ਦਿਖਾਉਣਾ।
ਉਹ ਮਾਸਟਰ ਆ ਗਿਆ ਓਏ।
ਓਏ, ਨਹੀਂ ਜਾਣਾ।
ਮਾਸਟਰ ਜੀ ਆ ਦੇ ਆਮ ਹੀ ਨਾ ਆ ਵੀ
ਆਜੋ ਆਜੋ, ਡਾਂਗ ਸਾਰਿਆਂ ਦੇ ਫਿਰੂ ਲਈ।
ਮਾਸਟਰ ਜੀ, ਮੇਰੇ ਤੋਂ ਬੜਿਆ ਨਹੀਂ ਜਾਂਦਾ।
ਤੂੰ ਸਾਲਿਆ ਪੰਜਵੀਂ ਚੋਂ ਪੰਜ ਵਾਰ ਫੇਲ ਹੋ ਗਿਆ।
ਲਾ ਵੜ।
ਚਲੋ ਮੈਂ ਮੈਂ ਓਏ ਤੂੰ ਉਰੇ ਉਰੇ ਬਣ। ਓਏ ਚੁੱਸਿਆ ਜਾ ਬੈਟਰੀ ਚੁੱਸੀ ਇਹਨਾਂ ਨੇ। ਬਣੋ ਮਰ ਤੇ ਕਰਾਵਾਂ ਤੁਹਾਨੂੰ ਛੁੱਟੀਆਂ ਰਾਹਾਂ 'ਚ
ਕੀ ਹੋ ਗਿਆ ਸਾਥੀ? ਇਹਨਾਂ ਨੂੰ ਕੁੱਟਦੇ ਜਾਓ।
ਉੱਠਦੇ ਆ ਭੈਣ ਦੇ ਰਾਹਾਂ 'ਚ ਛੁੱਟੀ ਕਰਦੇ ਨੇ, ਕਦੇ ਨਹੀਂ ਆਉਂਦੇ। ਆ ਟੋਪਰ ਦੀ ਇਹਨਾਂ ਨੇ ਨਾਲ ਰਲਾ ਲਿਆ, ਇਹਦੀ ਵੀ ਰਾਹ 'ਚ ਛੁੱਟੀ ਕਰਾਈ ਹੋਈ ਆ। ਹੋਰ ਤੁਸੀਂ ਦੱਸੋ ਮੈਡਮ ਜੀ, ਠੀਕ ਹੋ?
ਓਏ ਓਏ ਓਏ, ਗੱਲ ਸੁਣ ਮੇਰੀ ਓਏ, ਮਾਸਟਰ ਦਾ ਮੈਡਮ ਨਾਲ ਗੱਲਾਂ ਚ ਲੱਗ ਗਿਆ, ਭੱਜ ਲੋ ਵਾਲੇ ਉਹ।
ਓਏ ਚੱਲ।
ਇਹੀ ਤਾਂ ਮਾਨੀ ਪੰਨੂ ਬਹੁਤ, ਭੱਜ ਲੋ।
ਉਹ ਨਜ਼ਰ ਵੱਟੂਆ ਲੰਘਦਾ।
ਸਵੇਰੇ ਕਿੱਥੇ ਜਾਓਗੇ? ਸਵੇਰੇ ਵੀ ਤਾਂ ਆਉਣਾ ਹੀ ਹੈ। ਚਲੋ ਹਟੋ ਮੈਡਮ ਜੀ, ਆਜੋ ਆਪਾਂ ਚਾਹ ਚੂ ਪੀਂਦੇ ਹਾਂ ਇੱਧਰ।
ਚਲੋ ਆ ਜਾਓ।